ਮੀਂਹ ਦੇ ਅਲਰਟ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਸਵਾ ਕੁ ਪੰਜ ਤੋਂ ਉੱਪਰ ਹੋ ਚੁੱਕੇ ਨੇ। ਜਿੱਦਾਂ ਕਿ ਅੱਜ ਹੁਮਸ ਵੱਟ ਵਾਲੀ ਗਰਮੀ, ਪਸੀਨੇ ਵਾਲੀ ਗਰਮੀ ਜਿਹੜੀ ਹਾਲੋਂ ਬੇਹਾਲ ਕੀਤਾ ਹੋਇਆ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ, ਪਰ ਬਾਵਜੂਦ ਇਸ ਦੇ ਅੱਜ ਤੜਕਸਾਰ ਤੋਂ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ, ਟੁੱਟਵੀਆਂ ਮੀਂਹ ਦੀਆਂ ਕਾਰਵਾਈਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਹਦੇ ਵਿੱਚ ਪੁਆਧ ਏਰੀਆ ਮੁੱਖ ਰਿਹਾ ਤੇ ਪਟਿਆਲਾ, ਸੰਗਰੂਰ ਦੇ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਤੇ ਲੁਧਿਆਣਾ ਦੇ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਮੀਂਹ ਕਿਤੇ ਹਲਕਾ ਦਰਮਿਆਨਾ ਸੀ ਤੇ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਲੱਗਦੀ ਦਿਖਾਈ ਦਿੱਤੀ ਆ। ਪਰ ਇਹਨਾਂ ਘੱਟ ਖੇਤਰੀ ਕਾਰਵਾਈਆਂ ਕਾਰਨ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਹੁਮਸ ਵੱਟ ਵਾਲੀ ਗਰਮੀ, ਪਸੀਨੇ ਵਾਲੀ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਬਣੀ ਹੋਈ ਹੈਗੀ। ਇਹ ਤੋਂ ਕੱਲ੍ਹ ਤੋਂ ਰਾਹਤ ਮਿਲਣ ਦੀ ਸੰਭਾਵਨਾ ਗੀ, ਕਿਉਂਕਿ ਇੱਕ ਐਮਪੀ ਉੱਪਰ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਜਿਹੜਾ ਹੌਲੀ ਹੌਲੀ ਹਰਿਆਣੇ ਵੱਲ ਨੂੰ ਵੱਧ ਰਿਹਾ। ਹਰਿਆਣੇ ਕੋਲ ਆ ਕੇ ਥੋੜ੍ਹਾ ਕਮਜ਼ੋਰ ਜ਼ਰੂਰ ਪੈ ਸਕਦਾ ਹੈ, ਲਗਾਤਾਰ ਹਰਿਆਣੇ ਉੱਪਰ ਘੁੰਮਦਾ ਰਹਿਣਾ, ਕਦੇ ਰਾਜਸਥਾਨ ਵੱਲ ਨੂੰ ਸ਼ਿਫਟ ਹੋਊਗਾ, ਕਦੇ ਦਿੱਲੀ ਵੱਲ ਨੂੰ ਸ਼ਿਫਟ ਹੋਊਗਾ, ਹੋ ਸਕਦਾ ਥੋੜ੍ਹਾ ਥੋੜ੍ਹਾ ਮਾਲਵਾ ਬੈਲਟ ਵੱਲ ਨੂੰ ਵੀ ਇਹ ਥੋੜ੍ਹਾ ਖਿਸਕੇ, ਜਿਹਦਾ ਕਰਕੇ ਕੱਲ੍ਹ ਉਨੱਤੀ ਜੁਲਾਈ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਸਕਦੀਆਂ, ਜਿਹਦੇ ਨਾਲ ਮੁੜ ਕੇ ਪਸੀਨੇ, ਹੁਮਸ ਵੱਟ ਵਾਲੀ ਗਰਮੀ ਤੋਂ ਵੱਡੀ ਰਾਹਤ ਮਿਲੂਗੀ, ਕਿਉਂਕਿ ਇਹਦੇ ਨਾਲ ਪੁਰੇ ਦੀਆਂ ਹਵਾਵਾਂ ਖੁੱਲ੍ਹ ਜਾਣੀਆਂ ਨੇ ਅੱਜ ਰਾਤ ਤੋਂ। ਕੱਲ੍ਹ ਤੋਂ ਬੱਦਲਵਾਈ ਵਾਲਾ ਮਾਹੌਲ ਦੇਖਣ ਨੂੰ ਮਿਲੂਗਾ। ਟੁੱਟਵੀਆਂ ਮੀਂਹ ਦੀਆਂ ਕਾਰਵਾਈਆਂ ਵੀ ਕਾਰਵਾਈਆਂ ਵੀ ਜਿਹੜੀਆਂ ਪੰਜਾਬ ਪੰਜਾਹ ਸੱਠ ਫੀਸਦ ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਕੱਲ੍ਹ ਕਾਰਵਾਈ ਜਿਹੜੀ ਲਿਮਟਿਡ ਇਲਾਕਿਆਂ ਵਿੱਚ, ਉਹ ਜ਼ਿਆਦਾ ਏਰੀਆ ਨੂੰ ਕਵਰ ਨਹੀਂ ਕਰੂਗੀ, ਪਰ ਫਿਰ ਵੀ ਵੱਡੇ ਪੱਧਰ ਤੇ ਹੁਮਸ ਵੱਟ ਵਾਲੀ, ਪਸੀਨੇ ਵਾਲੀ ਗਰਮੀ ਤੋਂ ਵੱਡੀ ਰਾਹਤ ਮਿਲੂਗੀ। ਤੇ ਉਸ ਤੋਂ ਬਾਅਦ ਤੀਹ ਤੇ ਇਕੱਤੀ ਜੁਲਾਈ ਤੇ ਇੱਕ ਅਗਸਤ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂ। ਮਾਝੇ ਤੇ ਦੁਆਬੇ ਵਿੱਚ ਵੀ ਦਰਮਿਆਨਾ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈਗਾ। ਇਸ ਤਰ੍ਹਾਂ ਮਾਲਵਾ ਬੈਲਟ ਦੇ ਵਿੱਚ ਵੀ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਹਾਲਾਂਕਿ ਮਾਲਵਾ ਬੈਲਟ ਦੇ ਇੱਕ ਦੋ ਜ਼ਿਲ੍ਹੇ ਇਦਾਂ ਦੇ ਹੋ ਸਕਦੇ ਆ ਜਿੱਥੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਪੈ ਸਕਦਾ ਹੈਗਾ, ਪਰ ਦੋ ਚਾਰ ਜ਼ਿਲ੍ਹੇ ਪੰਜਾਬ ਦੇ ਇਦਾਂ ਦੇ ਵੀ ਹੋ ਸਕਦੇ ਆ ਜਿੱਥੇ ਮੀਂਹ ਘੱਟ ਖੇਤਰੀ ਜਾਂ ਨਾ ਮਾਤਰ ਰਹਿ ਸਕਦਾ ਹੈਗਾ। ਪਰ ਸਿਸਟਮ ਵਧੀਆ ਹੈਗਾ, ਤਕੜਾ ਹੈਗਾ। ਉਮੀਦ ਇਹ ਜਾਪ ਰਹੀ ਆ ਵੀ ਬਹੁਤੇ ਇਲਾਕਿਆਂ ਨੂੰ, ਇਹ ਬਹੁਤੇ ਜ਼ਿਲ੍ਹਿਆਂ ਨੂੰ ਦਰਮਿਆਨੇ ਤੋਂ ਭਾਰੀ ਮੀਂਹ ਨਾਲ ਜਿਹੜਾ ਸਿਸਟਮ ਪੰਜਾਬ ਦੇ ਬਹੁਤੇ ਇਲਾਕਿਆਂ ਨੂੰ ਕਵਰ ਕਰੂਗਾ। ਸੋ ਬੀਤੇ ਦੋ ਤਿੰਨ ਦਿਨਾਂ ਤੋਂ ਮਤਲਬ ਕਿ ਦਿਨ ਦਾ ਪਾਰਾ ਪੈਂਤੀ ਸੈਂਤੀ ਡਿਗਰੀ ਦੇ ਆਸ-ਪਾਸ ਰਿਕਾਰਡ ਹੋ ਰਿਹਾ ਹੈਗਾ। ਕੱਲ੍ਹ ਤੋਂ ਟੈਂਪਰੇਚਰ ਵਿੱਚ ਵੀ ਗਿਰਾਵਟ ਆਉਣੀ ਸ਼ੁਰੂ ਹੋ ਜੂ। ਕੱਲ੍ਹ ਤੋਂ ਪੁਰੇ ਦੀਆਂ ਹਵਾਵਾਂ ਅਗਲੇ ਤਿੰਨ ਚਾਰ ਦਿਨਾਂ ਦੇ ਲਈ ਖੁੱਲ੍ਹ ਜਾਣਗੀਆਂ ਜ਼ਮੀਨੀ ਪੱਧਰ ਤੇ, ਜਿਹੜੀਆਂ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਉਣਗੀਆਂ, ਜਿਹਦੇ ਨਾਲ ਬੱਦਲਵਾਈ ਦਾ ਨਿਰਮਾਣ ਹੋ ਤੇ ਮੀਂਹ ਦੀਆਂ ਕਾਰਵਾਈਆਂ ਬਹੁਤੇ ਇਲਾਕਿਆਂ 'ਚ ਹੌਲੀ-ਹੌਲੀ ਵੱਧਦੀਆਂ ਦਿਖਾਈ ਦੇਣਗੀਆਂ। ਪਰ ਦਿਨ ਦੇ ਪਾਰੇ ਵਿੱਚ ਵੀ ਜਿਹੜੀ ਵੱਡੀ ਗਿਰਾਵਟ ਦੇਖਣ ਨੂੰ ਮਿਲੂਗੀ। ਦਿਨ ਦਾ ਪਾਰਾ ਤੀਹ ਡਿਗਰੀ ਜਾਂ ਇਸ ਤੋਂ ਹੇਠਾਂ ਖਿਸਕ ਸਕਦਾ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ। ਸੋ ਮਤਲਬ ਕਿ ਕੁੱਲ ਮਿਲਾ ਕੇ ਕਹਾਣੀ ਇਹ ਆ, ਦਰਮਿਆਨੇ ਤੋਂ ਭਾਰੀ ਮੀਂਹ ਨਾਲ ਅਗਲੇ ਤਿੰਨ ਚਾਰ ਦਿਨ ਮੀਂਹ ਦੀਆਂ ਕਾਰਵਾਈਆਂ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲਣਗੀਆਂ, ਜਿਹਦੇ ਨਾਲ ਮੁੜ ਕੇ ਪਸੀਨੇ ਤੇ ਵੱਟ ਵਾਲੀ ਗਰਮੀ ਤੋਂ ਵੀ ਜਿਹੜੀ ਵੱਡੀ ਰਾਹਤ ਮਿਲਦੀ ਦਿਖਾਈ ਦੇਊਗੀ।